ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਗੋਲ ਪੱਗ ਬੰਨ੍ਹਣ ਲੱਗੇ ਹਾਂ ਜੀ। ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਆਪਾਂ ਆਪਣੇ ਕੇਸ ਖੋਲ ਕੇ ਆਪਾਂ ਆਪਣੇ ਕੇਸਾਂ ਦੀ ਡਿਵਾਈਡੇਸ਼ਨ ਕਰ ਲੈਣੀ ਹੈ ਜੀ। ਉਹਦੇ ਬਾਅਦ 'ਚ ਇਹਨਾਂ ਨੂੰ ਗੋਲ ਗੋਲ ਕਰਕੇ ਪਿੱਛੇ ਆਪਾਂ ਨੇ ਬੰਨ ਲੈਣਾ ਜੀ। ਜਿਵੇਂ ਹਲਕੇ ਹਲਕੇ ਜਿਹੇ ਰੱਖਣੇ ਆ ਜੀ, ਵੀ ਬਾਅਦ ਵਿੱਚ ਦੁਖਣ ਨਾ। ਤੇ ਫਿਰ ਆਪਾਂ ਨੇ ਜੀ ਪੰਜ ਮੀਟਰ ਦੀ ਪੱਗ ਹੈ, ਦੂਹਰੀ ਪੱਗ ਹੈ ਜੀ। ਕੰਘਾ ਲਾ ਕੇ ਜਿਵੇਂ ਤੁਸੀਂ ਸਿਰ ਢੱਕਦੇ ਹੁੰਦੇ ਹੋ, ਤੁਸੀਂ ਉਵੇਂ ਢੱਕ ਸਕਦੇ ਹੋ, ਤੇ ਮੈਂ ਅਲੱਗ ਤਰੀਕੇ ਨਾਲ ਢੱਕਦਾ ਜੀ। ਤੇ ਆਪਾਂ ਸਿਰ ਢੱਕ ਕੇ ਉਹਦੇ ਬਾਅਦ ਪਹਿਲਾ ਲੜ ਲਾਉਣਾ ਗਾ ਉੱਪਰੋਂ ਦੀ। ਪੱਗ ਸੈੱਟ ਕਰਕੇ ਉਹਦੇ ਬਾਅਦ ਪਹਿਲਾ ਲੜ ਉੱਪਰੋਂ ਦੀ। ਬਾਹਲੇ ਵੱਟ ਨਹੀਂ ਇਹ 'ਚ ਬਣਾਉਣ ਦੀ ਲੋੜ ਹੈਗੀ, ਜਿਵੇਂ ਆਹ ਜਿਹੜੀ ਖੁੱਲਾ ਹੋਇਆ ਸੀ ਆਪਾਂ ਇਸ ਕਰਕੇ ਇੱਕ ਵਾਰੀ ਫੇਰ ਵੱਟ ਬਣਾ ਲਾਂਗੇ ਜਮਾਂ ਸਹੀ ਕਰਕੇ ਜੀ। ਜਮਾਂ ਆਪਣੇ ਅੱਖ ਦੇ ਕੋਲ ਦੀ ਲਾਉਣਾ ਗਾ। ਇਹ ਬਾਹਲਾ ਅੱਖ ਦੇ ਉੱਪਰ ਨਹੀਂ ਲਾਈਦਾ ਹੁੰਦਾ ਜੀ, ਕਿਉਂਕਿ ਗੋਲ ਪਰਨਾ ਹੁੰਦਾ ਤੇ ਇਹ ਬਾਹਲਾ ਉੱਪਰ ਨਹੀਂ ਚੱਕਿਆ ਜਾਂਦਾ। ਤੇ ਹੁਣ ਆਪਾਂ ਥੱਲੋਂ ਦੀ ਲਿਆ ਕੇ ਪੱਗ ਲਾਉਣੀ ਹੁੰਦੀ ਆ ਵੀ ਉਵੇਂ ਲਾ ਦੇਣਾ ਜੀ। ਬਾਹਲਾ ਉੱਤੇ ਨੂੰ ਚੱਕਣਾ ਜੀ, ਤਾਂ ਹੀ ਮੈਂ ਥੋੜਾ ਜਿਹਾ ਮੋੜਿਆ ਜੀ। ਇਹ ਬਾਹਲਾ ਪਤਾ ਹੀ ਲੱਗਦਾ ਜੀ ਪਰਨ ਦੇ ਵਿੱਚ ਬਾਅਦ ਚੋਂ ਜੀ। ਜਿਹੜੀ ਆਹ ਚੀਜ਼ ਹੈ ਇਹਨੂੰ ਆਪਣੇ ਵਿੱਚ ਰੱਖ ਕੇ ਜੀ ਆਪਾਂ ਪਹਿਲਾ ਲੜ ਆਪਣਾ ਲੰਘਾ ਦੇਣਾ ਜੀ। ਤੇ ਉਸ ਤੋਂ ਬਾਅਦ ਜੀ ਜਿਹੜਾ ਆਪਣੀ ਸਾਈਡਾਂ ਦੀਆਂ ਚੀਜ਼ਾਂ ਨੇ ਸੈੱਟ ਕਰਕੇ ਆਪਾਂ ਨੇ ਤੇ ਦੂਜਾ ਲੜ ਸਟਾਰਟ ਕਰਨਾ ਜੀ। ਦੂਜੇ ਲੜ ਨੂੰ ਆਪਾਂ ਜੀ ਉੱਥੋਂ ਥੋੜੀ ਜਿਹੀ ਉੱਪਰ ਦੀ ਹਾਈਟ ਤੋਂ ਜਮੀ ਮਾੜਾ ਜਿਹਾ ਉੱਪਰ ਨੂੰ ਕਰਕੇ ਜੀ ਉੱਪਰ ਨੂੰ ਲਗਾ ਦੇਣਾ ਜੀ। ਸੈੱਟ ਕਰ ਲਓ ਜੀ। ਸੈੱਟ ਕਰਕੇ ਉਹਦੇ ਬਾਅਦ ਫੇਰ ਆਪਣੇ ਲੜ ਲਾਉਣਾ ਜੀ। ਤੇ ਇਹ ਵੀ ਆਪਣੇ ਥੋੜਾ ਜਿਹਾ ਬਸ ਉੱਪਰ ਕਰਨਾ ਜੀ, ਤਾਂ ਹੀ ਆਪਣੀ ਖੜਮੀ ਸ਼ੇਪ ਆਊਗੀ ਜੀ। ਤੇ ਇਹ ਪਰਨਾ ਜੇ ਤੁਸੀਂ ਬੰਨੋਗੇ ਬਹੁਤ ਸੂਟ ਕਰਦਾ ਜੀ, ਬਹੁਤ ਸੋਹਣਾ ਲੱਗਦਾ ਜੀ, ਤੁਸੀਂ ਦੇਖ ਸਕਦੇ ਹੋ ਜੀ। ਤੇ ਆਪਾਂ ਐਂ ਜਮੀ ਸੈਂਟਰ ਜੇ ਕਰਕੇ ਰੱਖਣਾ ਜੀ, ਵੀ ਪਰਨਾ ਬਾਹਲਾ ਉੱਪਰ ਨੂੰ ਨਾ ਜਾਵੇ। ਤੇ ਇਹ ਕਿਉਂਕਿ ਥੋੜੀ ਜਿਹੀ ਖੜਮੀ ਸ਼ੇਪ ਆਈ ਤਾਂ ਕਰਕੇ ਦੂਹਰਾ ਪਰਨਾ ਜੀ ਇਹ। ਬਸ ਇੱਕ ਲੜ ਹੋਰ ਰਹਿ ਗਿਆ ਜੀ। ਇਹਨੂੰ ਆਪਾਂ ਨੇ ਮਾੜਾ ਜਿਹਾ ਉੱਪਰ ਜੀ, ਮਾੜਾ ਜਿਹਾ ਉੱਪਰ ਕਰਕੇ ਲਗਾਉਣਾ ਜੀ ਇਹ। ਤੇ ਵੱਟ ਬਣਾਏ ਜੀ ਆਪਣੇ, ਇਹੀ ਆਪਣਾ ਮੇਨ ਲੜ ਆ ਜੀ। ਜਮਾ ਸੈੱਟ ਕੀਤਾ ਜੀ ਉੱਪਰੋਂ ਦੀ ਤੇ ਮਾੜਾ ਸੈੱਟ ਕੀਤਾ ਜੀ, ਤੇ ਫਿਰ ਆਪਾਂ ਲਗਾ ਦੇਵਾਂਗੇ ਜੀ। ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰਨਾ ਜੀ, ਲਾਈਕ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।